ਵਾਲ ਸਟਰੀਟ ਤੁਸੀਂ ਦੇਖਿਆ ਹੋਣਾ, ਬਹੁਤ ਵੱਡਾ ਅਖਬਾਰ ਹੈ। ਇੱਕ ਅਮਰੀਕਨ ਅਖਬਾਰ ਦੇ ਵਿੱਚ ਇੱਕ ਲੇਖ ਲੱਗਦਾ ਹੈ, ਲਿਖਣ ਵਾਲਾ ਹੈ ਵਾਲਟਰ ਰਸਲ ਮੀਟ। ਉਹ ਲੇਖ ਜਿਹੜਾ ਹੈ ਨਾ, ਭਾਰਤ ਦੇ ਸੰਦਰਭ ਦੇ ਵਿੱਚ ਹੈ। ਵੈਸੇ ਉਹ ਲੇਖ ਨਹੀਂ, ਕਾਲਮ ਹੈ, ਤੇ ਤੁਹਾਨੂੰ ਪਤਾ ਕਾਲਮਨਿਸਟ ਜਿਹੜੇ ਹੁੰਦੇ ਨੇ, ਰੋਜ਼ਾਨਾ ਜਾਂ ਹਫ਼ਤਾਵਾਰ ਜਾਂ ਮਹੀਨੇ ਦਾ ਇੱਕ ਕਾਲਮ ਲਿਖਦੇ, ਇੱਕ ਨਿਸ਼ਚਿਤ ਜਗ੍ਹਾ ਹੁੰਦੀ ਹੈ ਉਹਨਾਂ ਦੀ ਅਖਬਾਰਾਂ 'ਚ। ਇਹ ਜਿਹੜਾ ਮਿਸਟਰ ਮੀਟ ਹੈ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਵਿਅਕਤੀ ਹੈ ਤੇ ਇਸ ਨੂੰ ਬਹੁਤ ਜ਼ਿਆਦਾ ਤਵੱਜੋ ਮਿਲਦੀ ਹੈ ਇਹਦੀ ਲੇਖਣੀ ਨੂੰ, ਇਹਦੀ ਗੱਲਬਾਤ ਨੂੰ। ਉਸਨੇ ਇੰਡੀਆ ਦੇ ਸੰਦਰਭ 'ਚ ਅਮਰੀਕਾ ਨੂੰ ਕਿਹਾ ਹੈ ਕਿ ਭਈ ਤੁਸੀਂ ਕੀ ਕਰ ਰਹੇ ਹੋ? ਮਤਲਬ ਕਿ ਐਪਲ ਨੂੰ ਜਿਸ ਤਰ੍ਹਾਂ ਡੋਨਲਡ ਟਰੰਪ ਨੇ ਧਮਕਾਇਆ, ਇਹ ਕੀਤਾ, ਵਾਹ ਕੀਤਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਇਹ ਕਿਹਾ ਕਿ ਭਾਰਤ ਨਾਲ ਕੀ ਕਰ ਰਹੇ ਹੋ? ਪਰ ਇੱਧਰ ਮੋਦੀ ਹੈ ਕਿ ਮਾਨਤਾ ਨਹੀਂ। ਸਾਡਾ ਉਹ ਸਟੂਡੈਂਟ ਕਿਸ ਤਰ੍ਹਾਂ ਜ਼ਲੀਲ ਕੀਤਾ ਗਿਆ, ਹਵਾਈ ਅੱਡੇ ਤੇ ਥੱਲੇ ਸੁੱਟਿਆ ਗਿਆ, ਦੁਨੀਆ ਭਰ ਦੇ ਵਿੱਚ ਉਸ ਦੀ ਨਿੰਦਿਆ ਨਖੇਦੀ ਹੋਈ, ਪਰ ਸਾਡਾ ਸ਼ੇਰ ਹੈ ਕਿ ਉਹ ਸੁੱਤਾ ਹੈ, ਦਹਾੜਦਾ ਹੀ ਨਹੀਂ। ਇਸੇ ਵੇਲੇ ਇੱਕ ਖਬਰ ਹੋਰ ਆਉਂਦੀ ਹੈ, G7 ਦੀ ਮਹੱਤਵਪੂਰਨ ਮੀਟਿੰਗ ਕੈਨੇਡਾ 'ਚ। ਭਾਰਤ ਨੂੰ ਆਮ ਤੌਰ ਤੇ ਇਨਵਾਈਟੀ ਦੇ ਤੌਰ ਤੇ ਸੱਦਾ ਮਿਲਦਾ ਰਿਹਾ ਹੁਣ ਤੱਕ। ਮਨਮੋਹਨ ਸਿੰਘ ਸਰਕਾਰ ਤੋਂ ਚੱਲਦਾ ਆਇਆ ਸਿਲਸਿਲਾ, ਚੱਲਦਾ ਆਇਆ ਸਿਲਸਿਲਾ ਮੋਦੀ ਸਾਹਿਬ ਦੀ ਸਰਕਾਰ ਤੱਕ ਵੀ ਚੱਲਦਾ ਰਿਹਾ। ਪਰ ਹੋਇਆ ਕੀ ਕਿ ਇਸ ਵਾਰ ਬਤੌਰ ਇਨਵਾਈਟੀ ਇਹਨਾਂ ਨੂੰ ਇਨਵਾਈਟ ਨਹੀਂ ਸੀ ਕੀਤਾ ਜਾ ਰਿਹਾ। ਐਂਡ ਮੋਮੈਂਟ ਤੇ ਹੋ ਸਕਦਾ ਕੁਝ ਜੀਓ ਪੋਲਿਟਿਕਸ ਦੀ ਗੇਮ ਚੱਲੀ ਹੋਵੇ, ਇਹਨਾਂ ਨੂੰ ਇਨਵੀਟੇਸ਼ਨ ਪ੍ਰਾਪਤ ਹੁੰਦਾ ਹੈ ਸਾਹਿਬ। ਉਹ ਇਨਵੀਟੇਸ਼ਨ ਜਿਹੜਾ ਪ੍ਰਾਪਤ ਹੁੰਦਾ ਹੈ, ਉਹਦੇ ਤੇ ਵੀ ਇੱਕ ਵਿਵਾਦ। ਕੁਝ ਲੋਕ ਇੱਥੇ ਸਵਾਲ ਚੁੱਕ ਰਹੇ ਸਨ ਕਿ ਕੀ ਭਾਰਤ ਨੂੰ ਇਹ ਸੱਦਾ ਪ੍ਰਵਾਨ ਕਰਨਾ ਚਾਹੀਦਾ ਜਾਂ ਠੁਕਰਾ ਦੇਣਾ ਚਾਹੀਦਾ? ਜੇ ਪ੍ਰਵਾਨ ਕਰਨਾ ਚਾਹੀਦਾ ਤਾਂ ਕੀ ਮੋਦੀ ਸਾਹਿਬ ਆਪਣੀ ਜਗ੍ਹਾ ਕੋਈ ਡਿਪਲੋਮੈਟ ਹੋਰ ਭੇਜ ਦੇਣ ਤਾਂ ਬਿਹਤਰ ਨਹੀਂ ਹੋਏਗਾ? ਉਹਦਾ ਇੱਕ ਕਾਰਨ ਕਿ ਠੀਕ ਹੈ, ਕੈਨੇਡੀਅਨ ਪ੍ਰਧਾਨ ਮੰਤਰੀ ਥੋੜਾ ਦੋਸਤਾਨਾ ਰਵੱਈਆ ਅਖਤਿਆਰ ਕਰ ਚੁੱਕੇ ਆ, ਸੰਕੇਤ ਦੇ ਰਹੇ ਆ ਮਿਸਟਰ ਕਾਰਨੀ, ਪਰ ਜਿਸ ਤਰ੍ਹਾਂ ਦਾ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ, ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ ਉੱਥੇ ਉਸ ਵੇਲੇ ਆਪਾਂ ਦੇਖਦੇ ਹਾਂ, ਖਾਸ ਤੌਰ ਤੇ ਜਿਸ ਵੇਲੇ ਖਾਲਿਸਤਾਨੀ ਸਮਰਥਕ ਵੀ ਇਸ ਦੇ ਵਿਰੋਧ 'ਚ ਉਤਰ ਆਏ ਨੇ। ਤਾਂ ਕੀ ਉਸ ਵੇਲੇ ਜਦੋਂ ਇੱਕ ਹਿੱਸਾ ਉੱਥੇ ਕੈਨੇਡਾ ਦੇ ਵਿੱਚ ਇਸ ਦਾ ਵਿਰੋਧ ਕਰ ਰਿਹਾ, ਤਾਂ ਮੋਦੀ ਸਾਹਿਬ ਦਾ ਉੱਥੇ ਜਾਣਾ ਠੀਕ ਹੈ ਜਾਂ ਵਾਜਬ ਹੈ? ਇਹ ਮੈਂ ਤੁਹਾਡੇ ਤੇ ਛੱਡ ਦਿੰਦਾ। ਪਰ ਇਹਨਾਂ ਦੋ ਵੱਡੀਆਂ ਖਬਰਾਂ ਤੋਂ ਇਲਾਵਾ ਇੱਕ ਵੱਡੀ ਖਬਰ ਹੋਰ ਨਿਕਲੀ। ਇੱਕ ਬਹੁਤ ਵੱਡਾ ਨਿਊਜ਼ ਆਊਟਲੈਟ ਹੈ ਗਲੋਬਲ ਨਿਊਜ਼ ਕੈਨੇਡਾ ਦਾ, ਉਸਨੇ ਕੁਝ ਖੁਲਾਸੇ ਕੀਤੇ ਨੇ, ਬਹੁਤ ਖਤਰਨਾਕ ਖੁਲਾਸੇ ਨੇ। ਆਪਾਂ ਦੇਖਦੇ ਹਾਂ ਝਾਤ ਮਾਰ ਕੇ ਕਿ ਕੀ ਕੁਛ ਹੈ। ਗਲੋਬਲ ਨਿਊਜ਼ ਲਿਖਦਾ ਹੈ ਕਿ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਇੱਕ ਸ਼ੱਕੀ ਭਾਰਤੀ ਸਰਕਾਰੀ ਏਜੰਟ ਨੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਜਗਮੀਤ ਸਿੰਘ ਤੇ ਨਿਗਰਾਨੀ ਰੱਖੀ ਸੀਗੀ। ਨਿਗਰਾਨੀ ਤੋਂ ਭਾਵ ਹੁੰਦਾ ਹੈ ਕਿ ਰੇਕੀ, ਜਿਵੇਂ ਆਪਾਂ ਇੱਥੇ ਇੱਕ ਸ਼ਬਦ ਸੁਣਦੇ ਹਾਂ ਕਿ ਫਲਾਣੇ ਦੇ ਘਰ ਫਾਇਰਿੰਗ ਹੋਣ ਤੋਂ ਪਹਿਲਾਂ ਰੇਕੀ ਕੀਤੀ ਗਈ, ਕਤਲ ਕਰਨ ਤੋਂ ਪਹਿਲਾਂ ਉਹਦੀ ਰੇਕੀ ਹੋਈ, ਇਦਾਂ ਹੀ। ਤਾਂ ਇਸੇ ਦੇ ਚੱਲਦਿਆਂ 18 ਮਹੀਨੇ ਪਹਿਲਾਂ ਜਿਹੜੀ ਉਹਨਾਂ ਦੀ ਕੈਨੇਡੀਅਨ ਫੈਡਰਲ ਪੁਲਿਸ ਆ, ਜਿਸ ਨੂੰ RCMP ਕਹਿ ਦਿੰਦੇ ਆ, ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਜਿਹੜੀ ਹੈ, ਉਹਨੇ ਸੁਰੱਖਿਆ ਘੇਰੇ ਚ ਲਿਆ ਸੀ ਉਹਨਾਂ ਨੂੰ। ਦੱਸਿਆ ਜਾ ਰਿਹਾ ਹੈ, ਮੈਂ ਨਹੀਂ ਕਹਿ ਰਿਹਾ, ਗਲੋਬਲ ਨਿਊਜ਼ ਕਹਿ ਰਿਹਾ ਕਿ ਇਹ ਜਿਹੜਾ ਏਜੰਟ ਸੀ ਉਹ ਭਾਰਤ ਸਰਕਾਰ ਦੇ ਨਾਲ ਜੁੜ ਕੇ ਗਤੀਵਿਧੀਆਂ 'ਚ ਸ਼ਾਮਲ ਸੀ, ਜਿਹਦੇ ਤਹਿਤ ਉਹ ਮਿਸਟਰ ਸਿੰਘ ਦੀ ਰੋਜ਼ਮਰਾ ਦੀ ਯਾਤਰਾ ਦੀ, ਪਰਿਵਾਰਕ ਜੀਵਨ ਦੀ ਗਹਿਰਾਈ ਨਾਲ ਜਾਣਕਾਰੀ ਇਕੱਤਰ ਕਰ ਰਿਹਾ ਸੀਗਾ। ਨਾਲੇ ਕਹਿੰਦੇ ਆ ਕਿ ਇਸ ਏਜੰਟ ਦਾ ਸਬੰਧ ਸਿੱਧਾ ਲਾਰੈਂਸ ਗੈਂਗ ਦੇ ਨਾਲ ਵੀ ਸੀ। ਉਸ ਗੈਂਗ ਤੇ ਭਾਰਤ ਸਰਕਾਰ ਵੱਲੋਂ ਕੈਨੇਡਾ ਦੇ ਵਿੱਚ ਹਿੰਸਾ ਫੈਲਾਉਣ ਦੇ ਲਈ ਇਸਤੇਮਾਲ ਕੀਤੇ ਜਾਣ ਦਾ ਆਰੋਪ ਹੈ, ਦੋਸ਼ ਹੈ। ਮਤਲਬ ਕਿ ਲਾਰੈਂਸ ਦੇ ਨਾਲ ਜਾਂ ਲਾਰੈਂਸ ਗੈਂਗ ਦੇ ਨਾਲ ਇਸ ਏਜੰਟ ਦਾ ਸੰਪਰਕ ਸੀ ਤੇ ਲਾਰੈਂਸ ਜਾਂ ਲਾਰੈਂਸ ਗੈਂਗ ਹੈ ਜਿਹੜਾ ਕਿ ਬਈ ਉਹਨਾਂ ਨੂੰ ਪਹਿਲਾਂ ਹੀ ਇਸ ਗੱਲ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਕਿ ਉਹ ਇੱਥੇ ਹਿੰਸਾ ਫੈਲਾਉਂਦੇ ਆ। ਖੈਰ, 2023 ਦੇ ਅੰਤ ਦੇ ਵਿੱਚ ਦੱਸਦੇ ਆ ਕਿ ਜਗਮੀਤ ਸਿੰਘ ਨੂੰ ਇੱਕ ਜ਼ਿੰਦਗੀ ਦਾ ਮਤਲਬ ਕਿ ਥ੍ਰੈਟ ਮੰਨਦੇ ਆ, ਉਹਨਾਂ ਨੂੰ ਸੁਰੱਖਿਆ ਦੇ ਘੇਰੇ ਵਿੱਚ ਲਿਆ ਤੇ ਇਹਦਾ ਖੁਲਾਸਾ ਖੁਦ ਜਗਮੀਤ ਸਿੰਘ ਨੇ 2025 ਦੀਆਂ ਚੋਣਾਂ 'ਚ ਕੀਤਾ ਵੀ ਸੀਗਾ। ਹਾਲਾਂਕਿ ਇੰਨੀ ਤਵੱਜੋ ਨਹੀਂ ਦਿੱਤੀ ਕਿਉਂਕਿ ਉਦੋਂ ਇਲੈਕਸ਼ਨ ਚੱਲ ਰਿਹਾ ਸੀਗਾ। ਉਦੋਂ ਮਤਲਬ ਕਿ ਇਹ ਦੱਸਿਆ ਸੀਗਾ ਕਿ RCMP ਨੇ ਮੈਨੂੰ ਇਹ ਨਹੀਂ ਦੱਸਿਆ ਕਿ ਭਾਈ ਕਿਹਦੇ ਤੋਂ ਖਤਰਾ ਹੈ, ਪਰ ਇਹ ਜ਼ਰੂਰ ਦੱਸਿਆ ਕਿ ਕੋਈ ਵਿਦੇਸ਼ੀ ਸਰਕਾਰ ਸੀ। ਤਾਂ ਫਿਰ ਵਿਦੇਸ਼ੀ ਸਰਕਾਰ ਕਿਹੜੀ ਹੋਈ? ਇੰਡੀਆ ਦਾ ਸਿੱਧੇ ਤੌਰ ਤੇ ਨਾਮ ਤੇ ਨਹੀਂ ਹੈ ਇਹਦੇ ਵਿੱਚ। ਖੈਰ, ਹੁਣ ਜਦੋਂ ਇਹਨਾਂ ਨੇ ਸੰਪਰਕ ਕੀਤਾ ਭਾਰਤੀ ਹਾਈ ਕਮਿਸ਼ਨ ਦੇ ਨਾਲ ਇਸ ਅਖਬਾਰ ਨੇ, ਤਾਂ ਉਹਨਾਂ ਨੇ ਤਾਂ ਇਹਦੇ ਤੇ ਕੋਈ ਜਵਾਬ ਨਹੀਂ ਦਿੱਤਾ। ਆਰਸੀਐਮਪੀ ਵਾਲੇ ਜਿਹੜੇ ਆ ਤਰਜਮਾਨ ਮੈਰੀ ਈਵ ਬ੍ਰੈਟਨ, ਉਹਨਾਂ ਦਾ ਕਹਿਣਾ ਹੈ ਕਿ ਦੇਖੋ, ਜਨਤਕ ਤੌਰ ਤੇ ਹਸਤੀਆਂ ਦਾ ਜਿਹੜਾ ਸੁਰੱਖਿਆ ਦਾ ਵਾਤਾਵਰਣ ਹੁੰਦਾ ਹੈ, ਨਿਰੰਤਰ ਬਦਲਦਾ ਰਹਿੰਦਾ ਹੈ। ਅਸੀਂ ਗੰਭੀਰ ਖਤਰੇ ਨੂੰ ਲੈਂਦੇ ਹਾਂ, ਸੀਰੀਅਸਲੀ ਲੈਂਦੇ ਹਾਂ, ਪਰ ਇਸ ਸੰਬੰਧੀ ਕੋਈ ਜ਼ਿਆਦਾ ਜਾਣਕਾਰੀ ਜਿਹੜੀ ਹੈ ਉਹ ਨਹੀਂ ਦੇ ਸਕਦੇ। ਇੱਧਰ ਸਿੱਖ ਆਰਗੇਨਾਈਜੇਸ਼ਨ ਹੈ ਜਿਹੜੀ, ਵਰਲਡ ਸਿੱਖ ਆਰਗੇਨਾਈਜੇਸ਼ਨ ਹੈ ਜਿਹੜੀ, ਉਹਦੇ ਪ੍ਰਧਾਨ ਹੈ ਦਾਨਿਸ਼ ਸਿੰਘ, ਉਹਨਾਂ ਨੇ ਵੀ ਕਿਹਾ ਕਿ ਭਾਰਤ ਨੇ ਵਾਰ-ਵਾਰ ਕੈਨੇਡਾ ਦੀ ਜਿਹੜੀ ਸੰਪ੍ਰਭੁਤਾ ਹੈ, ਯਾਨੀ ਪ੍ਰਭੂ ਸੱਤਾ ਹੈ, ਉਹਦਾ ਉਲੰਘਣ ਕੀਤਾ ਹੈ ਤੇ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਕਮਜ਼ੋਰ ਕੀਤਾ ਹੈ। ਦੇਖੋ, ਗੱਲ ਇਹ ਆ ਕਿ ਬਈ ਇਹ ਮਾਮਲਾ ਜਿਹੜਾ ਹੈ ਉਹ ਹੁਣ ਆਪਾਂ ਦੇਖੀਏ ਤਾਂ ਫਿਰ ਉਸੇ ਤਰ੍ਹਾਂ ਦਾ ਹੀ ਹੈ ਜਿਵੇਂ ਤੁਹਾਨੂੰ ਯਾਦ ਹੋਏਗਾ ਕਿ ਰਿਸ਼ਤਿਆਂ 'ਚ ਜਿਹੜੀ ਕੁੜੱਤਣ ਆਈ ਸੀਗੀ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ, ਉਹ ਸਿਖਰ ਤੇ ਚਲੇ ਗਏ ਸੀਗੀ ਭਾਰਤ ਅਤੇ ਕੈਨੇਡਾ ਦੇ ਦਰਮਿਆਨ। ਇਹ ਕਸ਼ੀਦਗੀ, ਇਹ ਕੁੜੱਤਣ ਥੋੜੀ ਜਿਹੀ ਹੁਣ ਟਰੂਡੋ ਸਾਹਿਬ ਦੇ ਜਾਣ ਤੋਂ ਬਾਅਦ, ਕਾਰਨੀ ਸਾਹਿਬ ਦੇ ਆਉਣ ਤੋਂ ਬਾਅਦ ਬਦਲਦੀ ਨਜ਼ਰ ਆ ਰਹੀ ਹੈ। ਪਰ ਇੱਕ ਚੀਜ਼ ਯਾਦ ਰੱਖਿਓ ਕਿ ਆਸਟ੍ਰੇਲੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਦੋਸ਼ ਲੱਗਾ, ਕੁਝ ਸਾਡੇ ਡਿਪਲੋਮੈਟ ਜਿਹੜੇ ਉਹਨਾਂ ਨੇ ਕੱਢੇ ਸੀਗੇ, ਜਰਮਨ ਦੇ ਵਿੱਚ ਵੀ ਏਜੰਟ ਫੜੇ ਗਏ, ਵੱਖ-ਵੱਖ ਦੇਸ਼ਾਂ 'ਚ। ਯੂਐਸ ਵਾਲਾ ਕਿੱਸਾ ਤੇ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਨਿੱਜਰ ਵਾਲੇ ਮਾਮਲੇ 'ਚ ਕੀ ਹੋਇਆ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਏਗਾ। ਨਿੱਜਰ ਦੇ ਇੱਕ ਦੋਸਤ ਨੇ ਹੀ ਇਸ ਗੱਲ ਦਾ ਇੰਕਸ਼ਾਫ ਕੀਤਾ ਸੀਗਾ ਕਿ ਨਿੱਜਰ ਦੇ ਟਰੱਕ 'ਚ ਪਹਿਲਾਂ ਇੱਕ ਟਰੈਕਿੰਗ ਡਿਵਾਈਸ ਜਿਹੜਾ ਸੀਗਾ ਉਹ ਪਾਇਆ ਜਾਂਦਾ ਹੈ, ਠੀਕ ਹੈ ਨਾ ਜੀ? ਤੇ ਉਸ ਤੋਂ ਬਾਅਦ ਵੈਸੇ ਜਾਣਕਾਰੀ ਜਿਹੜੀ ਹੈ ਸਿੱਖ ਫੈਡਰੇਸ਼ਨ ਦੇ ਜਿਹੜੇ ਤਰਜਮਾਨ ਹੈ ਮਨਿੰਦਰ ਸਿੰਘ, ਉਹਨਾਂ ਨੇ ਵੀ ਜਾ ਕੇ ਪੁਲਿਸ ਨੂੰ ਦਿੱਤੀ ਸੀ। ਮੇਰੇ ਖਿਆਲ ਦੇ ਨਾਲ ਉਹਨਾਂ ਦੀ ਲਾਈਫ ਨੂੰ ਵੀ ਥ੍ਰੈਟ ਮੰਨਿਆ ਗਿਆ ਬਾਅਦ ਦੇ ਵਿੱਚ। ਤਾਂ ਨਿੱਜਰ ਨੂੰ ਮਤਲਬ ਕਿ ਜਦੋਂ ਮਾਰਿਆ ਗਿਆ ਸੀਗਾ ਤਾਂ ਇਸ ਟਰੈਕਿੰਗ ਡਿਵਾਈਸ ਦਾ ਉਸ ਵੇਲੇ ਬਹੁਤ ਰੌਲਾ ਪਿਆ ਸੀਗਾ। ਹਾਲਾਂਕਿ ਟਰੈਕਿੰਗ ਡਿਵਾਈਸ ਮਿਲ ਗਿਆ ਸੀਗਾ, ਪਰ ਉਦੋਂ ਤੇ ਇੱਕ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਆਈਡੀਆ ਹੋ ਜਾਂਦਾ ਹੈ, ਤੁਸੀਂ ਕਿੱਧਰ ਜਾਂਦੇ ਹੋ ਰੋਜ਼ਾਨਾ, ਕਿੱਥੋਂ ਗੱਡੀ ਸਟਾਰਟ ਕੀਤੀ, ਕਿੱਥੇ ਜਾ ਕੇ ਬੰਦ ਕੀਤੀ, ਉਹ ਫਿਰ ਸਾਰਾ ਕੁਝ ਜਿਹੜਾ ਹੈ ਉਹ ਆ ਜਾਂਦਾ ਹੈ ਉਹਦੇ ਵਿੱਚ। ਡਾਟਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਸਹਾਇਤਾ ਕਰ ਦਿੰਦਾ ਹੈ। ਤਾਂ ਕਹਿੰਦੇ ਆ ਕਿ ਮਨਿੰਦਰ ਸਿੰਘ ਨੂੰ ਵੀ, ਉਹਦੀ ਜਾਨ ਨੂੰ ਵੀ ਗੰਭੀਰ ਖਤਰਾ ਮੰਨਦਿਆਂ ਆਰਸੀਐਮਪੀ ਨੇ ਜਿਹੜਾ ਉਹ ਨਿਗਰਾਨੀ ਹੇਠ ਰੱਖਿਆ ਸੀਗਾ। ਹੁਣ ਇਹ ਇੱਕ ਬਹੁਤ ਵੱਡਾ ਮਸਲਾ ਹੈ ਸਾਹਿਬ।
ਜਿਵੇਂ ਆਪਾਂ ਹਰਦੀਪ ਸਿੰਘ ਨਿੱਝਰ ਦਾ ਮਾਮਲਾ ਦੇਖਿਆ ਕਿ ਉਹਦੇ ਜੋ ਉਹਨੇ ਵਾਹਨ ਇਸਤੇਮਾਲ ਕੀਤਾ ਸੀਗਾ, ਉਹਦੇ ਵਿੱਚ ਟਰੈਕਿੰਗ ਡਿਵਾਈਸ ਪਾਇਆ ਜਾਂਦਾ ਹੈ, ਫਿਰ ਟਰੈਕਿੰਗ ਡਿਵਾਈਸ ਮਿਲਦਾ ਹੈ, ਤਾਂ ਉਸ ਤੋਂ ਬਾਅਦ ਮਰਡਰ ਵੀ ਹੋ ਜਾਂਦਾ ਹੈ। ਇਸ ਸਾਰੇ ਘਟਨਾਕ੍ਰਮ ਨੂੰ ਵੀ ਜੋੜ ਕੇ ਦੇਖੋ ਕਿ ਇੱਥੇ ਵੀ ਇੱਕ ਨਿਗਰਾਨੀ ਰੱਖੀ ਗਈ ਹੈ। ਕਿਸ ਤੇ? ਇਹ ਵੀ ਇੱਕ ਸਿੱਖ ਲੀਡਰ ਹੈ। ਜਗਮੀਤ ਸਿੰਘ ਵੀ ਭਾਰਤ ਸਰਕਾਰ ਦੇ ਹਮੇਸ਼ਾ ਉਲਟ ਬੋਲੇ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉੱਥੇ ਤੁਹਾਨੂੰ ਪਤਾ ਹੀ ਹੈ ਸਪੀਚ ਦੀ ਕਿੰਨੀ ਜ਼ਿਆਦਾ ਆਜ਼ਾਦੀ, ਹਾਲਾਂਕਿ ਸਪੀਚ ਦੇ ਨਾਮ ਤੇ ਬਹੁਤ ਕੁਝ ਹੁੰਦਾ, ਮੈਂ ਉਹਦਾ ਵੀ ਹਾਮੀਦਾਰ ਨਹੀਂ ਹਾਂ, ਮੈਂ ਉਹਦਾ ਵੀ ਪੱਖਦਾਰ ਨਹੀਂ ਹਾਂ, ਪਰ ਜਗਮੀਤ ਸਿੰਘ ਵਰਗਾ ਇੱਕ ਜਿਹੜਾ ਉੱਥੋਂ ਦਾ ਨੇਤਾ ਹੈ, ਜੇ ਉਹਦੇ ਮਗਰ ਇਸ ਤਰ੍ਹਾਂ ਏਜੰਟ ਲੱਗੇ ਆ, ਮੇਰੇ ਖਿਆਲ ਦੇ ਨਾਲ ਹੁਣ ਇੱਥੇ ਥੋੜ੍ਹਾ ਜਿਹਾ ਰੁਕ ਕੇ, ਥੋੜ੍ਹਾ ਜਿਹਾ ਠਹਿਰ ਕੇ ਸੋਚਣ ਦਾ ਵੇਲਾ ਹੈ ਕਿ ਆਪਰੇਸ਼ਨ ਸਿੰਦੂਰ ਵੇਲੇ ਸਭ ਤੋਂ ਵੱਡੀ ਚੁਣੌਤੀ ਇਹੀ ਸੀਗੀ ਕਿ ਬਈ ਸਾਨੂੰ ਡਿਪਲੋਮੈਟਿਕ ਜੋ ਸਪੋਰਟ ਮਿਲਣੀ ਚਾਹੀਦੀ ਸੀ ਦੁਨੀਆ ਚੋਂ ਨਹੀਂ ਮਿਲੀ। ਕੈਨੇਡਾ ਅੱਜ ਸਾਡੇ ਨਾਲ ਜੇ ਰਿਸ਼ਤੇ ਨਰਮ ਕਰ ਰਿਹਾ ਹੈ, ਉਹਨਾਂ ਨੇ ਸਾਡੇ ਪ੍ਰਧਾਨ ਮੰਤਰੀ ਦਾ ਸਨਮਾਨ ਕੀਤਾ ਹੈ ਕਿ ਆਓ, ਹੁਣ ਉਸ ਵੇਲੇ ਇਸ ਖਬਰ ਦਾ ਆ ਜਾਣਾ, ਇਹ ਵੀ ਇੱਕ ਵੈਸੇ ਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਇਸ ਮੌਕੇ ਤੇ ਹੀ ਇਹ ਖੁਲਾਸਾ ਕਿਉਂ ਹੋਇਆ। ਦੂਜਾ ਕਿ ਹੁਣ ਸਾਨੂੰ ਇਸ ਸਾਰੇ ਵਰਤਾਰੇ ਚੋਂ ਇਹ ਵੇਖਣ ਦੀ ਜਾਂ ਸੋਚਣ ਦੀ, ਸਮਝ ਇਜਾਦ ਕਰਨ ਦੀ ਲੋੜ ਹੈ ਕਿ ਇਸ ਤਰ੍ਹਾਂ ਕਰ ਕਰਕੇ ਕੀ ਮੋਦੀ ਸਰਕਾਰ ਬਚੀ ਖੁਚੀ ਦੁਨੀਆ ਦੇ ਵਿੱਚ ਜਿਹੜੀ ਆਪਣੀ ਸਾਖ ਜਾਂ ਹਮਾਇਤ ਹੈ, ਕਿਤੇ ਉਸ ਨੂੰ ਗਵਾ ਤੇ ਨਹੀਂ ਬਹਿ ਗਈ। ਇਹ ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਇਹ ਗੱਲ ਬੇਸ਼ੱਕ ਪੁਰਾਣੀ ਹੈ, ਇਹਨਾਂ ਨੇ ਹੁਣ ਇੰਕਸ਼ਾਫ ਦੇ ਰੂਪ ਦੇ ਵਿੱਚ ਅੱਗੇ ਲਿਆਂਦੀ ਹੈ, ਬਟ ਇਸ ਤਰ੍ਹਾਂ ਦੀਆਂ ਖਬਰਾਂ, ਇਸ ਤਰ੍ਹਾਂ ਦੀਆਂ ਚਰਚਾਵਾਂ ਇੱਕ ਮਜ਼ਬੂਤ ਦੇਸ਼ ਦੀ ਸਾਖ ਨੂੰ ਪ੍ਰਭਾਵਿਤ ਕਰਦੀਆਂ, ਕਿਉਂਕਿ ਭਾਰਤ ਦੀ ਸਾਖ ਕਦੇ ਵੀ ਇਸ ਤਰ੍ਹਾਂ ਦੀ ਨਹੀਂ ਸੀ ਰਹੀ। ਸੋ ਹਜ਼ੂਰ, ਇਹ ਵੇਲਾ ਸੋਚਣ ਦਾ, ਵਿਚਾਰਨ ਦਾ, ਤੇ ਇਹ ਚੀਜ਼ ਵੀ ਵਿਚਾਰਨੀ ਚਾਹੀਦੀ ਹੈ ਕਿ ਕੀ ਹੁਣ ਜੇਲ੍ਹ 'ਚ ਬੈਠੇ ਅਪਰਾਧੀਆਂ ਦੇ ਥਰੂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ ਹੈ। ਜੇ ਇਸ ਤਰ੍ਹਾਂ ਹੈ ਤਾਂ ਫਿਰ ਭਾਰਤ ਦੀ ਵਿਸ਼ਵ ਗੁਰੂ ਵਾਲੀ ਛਵੀ ਜਿਹੜੀ ਹੈ ਨਾ, ਉਸ ਤੇ ਡੈਂਟ ਪੈਣਾ ਸੁਭਾਵਿਕ ਹੈ, ਕਿਉਂਕਿ ਵਿਸ਼ਵ ਗੁਰੂ ਇਸ ਤਰ੍ਹਾਂ ਨਹੀਂ ਕਰਿਆ ਕਰਦੇ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।